ਪਿਛਲੇ ਸਾਲ ਦੀ ਗੱਲ ਹੈ ਕਿ ਇੱਕ ਕੁੜੀ ਸੀ ਅਵਨੀਤ, ਪਰ ਮੈਂ ਉਹਨੂੰ ਪਿਆਰ ਨਾਲ ਅਵੀ ਕਹਿੰਦਾ ਸੀ। ਮੇਰੀ ਉਹਦੇ ਨਾਲ ਮੁਲਾਕਾਤ ਔਨਲਾਈਨ ਹੋਈ ਸੀ। ਬਹੁਤ ਸਾਊ ਤੇ ਚਿਹਰੇ 'ਤੇ ਨੂਰ ਹੀ ਨੂਰ ਰਹਿੰਦਾ ਸੀ ਉਹਦੇ, ਪਰ ਉਹ ਉਦਾਸ ਬਹੁਤ ਰਹਿੰਦੀ ਸੀ। ਪਰਿਵਾਰ ਵਿੱਚੋਂ ਇੱਕ ਪਿਓ ਹੀ ਸੀ ਜੋ ਉਹਨੂੰ ਸਮਝਦਾ ਸੀ, ਪਰ ਰੱਬ ਨੇ ਉਹਨਾਂ ਨੂੰ ਉਹਦੇ ਤੋਂ ਦੂਰ ਕਰਕੇ ਉਸ ਕੁੜੀ ਨੂੰ ਤੋੜ ਕੇ ਰੱਖਤਾ ਸੀ। ਉਹਨੇ ਸਾਰੀ ਗੱਲ ਮੇਰੇ ਅੱਗੇ ਰੱਖੀ। ਪਤਾ ਨਹੀਂ ਸਾਡਾ ਕੀ ਰਿਸ਼ਤਾ ਸੀ, ਪਰ ਮੇਰੇ ਤੋਂ ਉਹਦਾ ਰੋਣਾ ਵੇਖਿਆ ਨਾ ਗਿਆ। ਅਸੀਂ ਰੋਜ਼ ਗੱਲਾਂ ਕਰਨ ਲੱਗ ਗਏ। ਹੌਲੀ-ਹੌਲੀ ਸਾਡੀ ਦੋਸਤੀ ਹੋ ਗਈ। ਉਹਨੂੰ ਮੇਰਾ ਗੱਲ-ਗੱਲ 'ਤੇ ਮਜ਼ਾਕ ਕਰਨਾ ਚੰਗਾ ਲੱਗਦਾ ਸੀ ਤੇ ਮੈਨੂੰ ਉਹਦਾ ਹੱਸਣਾ। ਉਹਦੀ ਜ਼ਿੰਦਗੀ 'ਚ ਖੁਸ਼ੀਆਂ ਨੇ ਫਿਰ ਫੇਰਾ ਪਾ ਲਿਆ ਸੀ। ਮੈਂ ਖੁਸ਼ਕਿਸਮਤ ਸੀ, ਉਸਦੇ ਹਾਸੇ ਦੀ ਵਜ੍ਹਾ ਮੈਂ ਬਣ ਸਕਿਆ। ਉਹਦਾ ਬਚਪਨਾ ਮੇਰੇ ਦਿਲ ਨੂੰ ਭਾਉਣ ਲੱਗਾ। ਮੇਰੇ ਤੋਂ ਹੁਣ ਉਸ ਨਾਲ ਗੱਲ ਕੀਤੇ ਬਿਨਾਂ ਪਲ ਵੀ ਲੰਘਾਉਣਾ ਔਖਾ ਲੱਗਣ ਲੱਗਦਾ ਸੀ। ਉਹ ਵੀ ਸਕੂਲ ਤੋਂ ਆਉਂਦੀ ਮੇਰੇ ਮੈਸੇਜ ਦੇਖਦੀ। ਸਿਰ 'ਤੇ ਚੁੰਨੀ ਉਸਦੇ ਮੁੱਖ 'ਤੇ ਚਾਰ ਚੰਨ ਲਾ ਦਿੰਦੀ ਸੀ। ਇੱਕ ਦਿਨ ਮੈਂ ਹਿੰਮਤ ਕਰਕੇ ਉਸਨੂੰ ਆਪਣੇ ਦਿਲ ਦੀ ਗੱਲ ਕਹਿ ਦਿੱਤੀ। ਉਹਦਾ ਜਵਾਬ ਆਇਆ ਹਾਂ। ਮੈਨੂੰ ਯਕੀਨ ਨਾ ਹੋਇਆ। ਮੈਂ ਤੇ ਉਹ ਬਹੁਤ ਖੁਸ਼ ਸੀ ਉਸ ਦਿਨ। ਪਰ ਸਾਨੂੰ ਨਹੀਂ ਪਤਾ ਸੀ ਕਿ ਪਿਆਰ ਦੇ ਰਾਹ 'ਚ ਅੱਗੇ ਕੀ ਹੋਵੇਗਾ। ਦੋਵੇਂ ਅਣਜਾਣ ਸੀ। ਇੱਕ ਦਿਨ ਸਾਡੇ ਪਿਆਰ 'ਚ ਇੱਕ ਮੋੜ ਆਇਆ। ਉਹਦੇ 12ਵੀਂ ਦੇ ਪੇਪਰ ਆਉਣ ਵਾਲੇ ਸੀ, ਪਰ ਹਾਲੇ ਕਾਫੀ ਮਹੀਨੇ ਸੀ ਵਿੱਚ, ਪਰ ਉਹਨੇ ਪੇਪਰ ਤੱਕ ਗੱਲ ਨਾ ਕਰਨ ਦੀ ਗੱਲ ਕੀਤੀ। ਮੇਰੇ ਲਈ ਔਖਾ ਸੀ। ਆਖਿਰ 5 ਮਹੀਨਿਆਂ ਤੋਂ ਬਾਅਦ 12ਵੀਂ ਦੇ ਪੇਪਰ ਵੀ ਮੁੱਕ ਗਏ। ਮੈਂ ਕਦੇ ਉਹਨੂੰ ਮਿਲਿਆ ਨਹੀਂ ਸੀ, ਕਿਉਂਕਿ ਉਹਦੇ ਘਰ ਤੋਂ ਮੇਰਾ ਘਰ ਕਾਫੀ ਦੂਰ ਸੀ, ਪਰ ਇੰਨੇ ਲੰਮੇ ਸਮੇਂ ਤੋਂ ਬਾਅਦ ਉਹਨੂੰ ਮਿਲਣਾ ਚਾਹੁੰਦਾ ਸੀ। ਮੈਂ ਹਰ ਰੋਜ਼ ਟੈਨਸ਼ਨ 'ਚ ਰਹਿੰਦਾ। ਇੱਕ ਦਿਨ ਰੱਬ ਨੇ ਮੇਰੀ ਸੁਣ ਲਈ। ਉਸਦੀ ਪ੍ਰੋਫਾਈਲ ਮਿਲੀ, ਪਰ ਉਹਨੇ ਮੈਨੂੰ ਕਿਹਾ ਕਿ ਮੈਂ ਉਹ ਨਹੀਂ, ਕੋਈ ਹੋਰ ਹਾਂ। ਪਰ ਮੈਨੂੰ ਪਤਾ ਸੀ ਉਹ ਝੂਠ ਬੋਲ ਰਹੀ। ਮੇਰੀ ਸਹੁੰ ਦੇਣ ਕਰਕੇ ਉਹਨੇ ਸਭ ਦੱਸ ਦਿੱਤਾ। ਉਹਦੇ ਘਰ ਵਾਲਿਆਂ ਨੂੰ ਸਾਡੇ ਇਸ ਰਿਸ਼ਤੇ ਬਾਰੇ ਪਤਾ ਲੱਗ ਗਿਆ ਸੀ। ਉਹ ਹਮੇਸ਼ਾ ਲਈ ਚੁੱਪ ਹੋ ਕੇ ਰਹਿ ਗਈ। ਮੈਂ ਰੋਜ਼ ਰੱਬ ਅੱਗੇ ਉਹਨੂੰ ਮੰਗਦਾ, ਸ਼ਾਇਦ ਅੱਜ ਵੀ ਮਿਲਣ ਦੀ ਆਸ ਰੱਖਦੀ ਹੋਵੇ। ਪਰ ਕੀ ਉਹਨਾਂ ਦੇ ਘਰ ਦੇ ਉਹਨਾਂ ਨੂੰ ਕਦੇ ਸਮਝਣਗੇ? ਰੱਬ ਉਹਨਾਂ ਦੀ ਸੁਣੇਗਾ? ਕੀ ਉਹ ਦੁਬਾਰਾ ਮਿਲਣਗੇ?